ਸ਼੍ਰੀਮਾਨ ਭਾਈ ਸਾਹਿਬ ਭਾਈ ਨੰਦ ਲਾਲ ਜੀ, ਭਾਈ ਸਾਹਿਬ ਜੀ ਨੂੰ ਸੰਸਾਰ ਤੋਂ ਗਿਆ ਹੋਇਆ ਤਿੰਨ ਸੌ ਸਾਲ ਹੋ ਚੁੱਕੇ ਨੇ। ਭਾਈ ਨੰਦ ਲਾਲ ਸਾਹਿਬ ਜੀ ਤੋਂ ਬਾਅਦ ਤਿੰਨ ਸੌ ਸਾਲਾਂ ਵਿੱਚ ਭਾਈ ਨੰਦ ਲਾਲ ਦੇ ਬਰਾਬਰ ਦਾ ਕੋਈ ਮਹਾਨ ਫਾਰਸੀ ਦਾ ਵਿਦਵਾਨ ਸਿੱਖਾਂ 'ਚ ਨਹੀਂ ਪੈਦਾ ਹੋ ਸਕਿਆ। ਇੰਨੇ ਵੱਡੇ ਉਹ ਵਿਦਵਾਨ ਨੇ, ਕੁਰਾਨ ਦੀ ਉਹਨਾਂ ਨੂੰ ਸਾਰੀ ਜਾਣਕਾਰੀ। ਪਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਪਿਆਰ ਕਰਦੇ ਆ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਿਛਲੇ ਦਿਨੀ ਕਿਹਾ, ਭਾਈ ਸਾਹਿਬ ਜੀ ਤੋਂ ਤੇਤੀ ਸਾਲ ਉਮਰ ਕਰਕੇ ਭਾਈ ਸਾਹਿਬ ਤੋਂ ਛੋਟੇ ਨੇ। ਭਾਈ ਨੰਦ ਲਾਲ ਤੇਤੀ ਸਾਲ ਵੱਡੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ। ਪਰ ਉਹਨਾਂ ਦਾ ਅੰਦਰ ਤੁਸੀਂ ਦੇਖੋ, ਨਾ ਉਹ ਆਪਣੀ ਉਮਰ ਦੇਖਦੇ ਆ, ਸੱਚੀ ਹੈ, ਨਾ ਉਹ ਆਪਣੀ ਵਿਦਵਤਾ ਦੇਖਦੇ ਆ। ਉਹਨਾਂ ਦੀ ਸ਼ਾਇਰੀ, ਉਹਨਾਂ ਦੀਆਂ ਗਜ਼ਲਾਂ, ਉਹਨਾਂ ਦਾ ਜ਼ਿੰਦਗੀਨਾਮਾ, ਉਹਨਾਂ ਦਾ ਗੰਜਨਾਮਾ, ਜਿੰਨੇ ਉਹਨਾਂ ਦੇ ਗ੍ਰੰਥ ਮਿਲਦੇ ਆ ਪੰਜਾਬੀ 'ਚ ਤੇ ਮਿਲ ਜਾਂਦੇ ਨਾ ਜੀ। ਕਿਉਂਕਿ ਜਦੋਂ ਤੁਸੀਂ ਕਿਸੇ ਭਾਸ਼ਾ ਦੇ ਮੌਲਿਕਤਾ ਨੂੰ ਛੱਡ ਕੇ ਉਹਨੂੰ ਦੂਜੀ ਭਾਸ਼ਾ ਵਿੱਚ ਤਬਦੀਲ ਕਰਦੇ ਹੋ ਨਾ, ਸਮੇਂ ਦੇ ਨਾਲ ਉਸ ਭਾਸ਼ਾ ਦੀਆਂ ਮਜਬੂਰੀਆਂ ਹੁੰਦੀਆਂ ਨੇ, ਪਾਠ ਭੇਦ ਬਹੁਤ ਜ਼ਿਆਦਾ ਫਰਕ ਪੈ ਜਾਂਦਾ।